ਹਾਂਜੀ ਸਰ, ਅੱਜ ਤੁਸੀਂ ਡੀਸੀ ਆਫਿਸ ਆਏ ਹੈਗੇ ਹੋ।
ਇੱਕ ਜੋ ਬਹੁਤ ਦੁਖਦਾਈ ਘਟਨਾ ਜਿਹੜੀ 26 ਜਨਵਰੀ ਨੂੰ, ਜਿਸ ਦਿਨ ਸਾਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀ, ਔਰ ਉਸ ਦਿਨ ਇੱਕ ਜ਼ਾਲਮ ਆਦਮੀ ਨੇ, ਕਿਉਂਕਿ ਉਹਦੇ ਪਿੱਛੇ ਕੁਝ ਏਜੰਸੀਆਂ ਕੰਮ ਕਰ ਰਹੀ ਹੈ, ਜਿਹੜਾ ਹਾਲੇ ਤੱਕ ਵੀ ਪੰਜਾਬ ਦਾ ਪ੍ਰਸ਼ਾਸਨ ਹੈ ਜਿਹੜਾ ਪਤਾ ਨਹੀਂ ਲਾ ਸਕਿਆ, ਔਰ ਉਸੇ ਲੜੀ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਮਾਰਚ ਕੀਤੇ ਜਾ ਰਹੇ ਆ, ਧਰਨਾ ਦਿੱਤਾ ਜਾ ਰਿਹਾ ਵਾ ਕਿ ਜੋ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਨੂੰ, ਸਟੈਚੂ ਨੂੰ ਜੋ ਉਹਦਾ ਅਪਮਾਨ ਕੀਤਾ ਵਾ ਇੱਕ ਇਨਸਾਨ ਨੇ, ਔਰ ਉਹਦੇ ਪਿੱਛੇ ਹਾਲੇ ਤੱਕ ਵੀ ਜਿਹੜੀ ਪੰਜਾਬ ਪੁਲਿਸ, ਮੈਨੂੰ ਲੱਗਦਾ ਵਾ ਨੂੰ ਵੀ ਜਾਂ ਤਾਂ ਕਿਸੇ ਦਾ ਪੰਜਾਬ ਦੇ ਵਿੱਚੋਂ ਹੀ ਕਿਸੇ ਏਜੰਸੀ ਦਾ ਇੰਨਾ ਵੱਡਾ ਹੱਥ ਹੈ ਕਿ ਪੰਜਾਬ ਪੁਲਿਸ ਵੀ ਕੋਈ ਖੁਲਾਸਾ ਨਹੀਂ ਕਰ ਰਹੀ ਔਰ ਇਹ ਦੱਸ ਨਹੀਂ ਰਹੀ ਕਿ ਉਹਦੇ ਪਿੱਛੇ ਕਿਹੜੇ-ਕਿਹੜੇ ਲੋਕ ਆ ਜਿਨ੍ਹਾਂ ਨੇ ਸਾਜ਼ਿਸ਼ ਰਚੀ ਆ। ਤਾਂ ਇਸ ਕਰਕੇ ਅੱਜ ਅਸੀਂ ਮਾਨਯੋਗ ਲੁਧਿਆਣੇ ਦੇ ਡੀਸੀ ਸਾਹਿਬ ਦੇ ਥਰੂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਾਹਿਬ ਮਾਨ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਇਹਦੇ ਪਿੱਛੇ ਕਿਹੜੇ-ਕਿਹੜੇ ਲੋਕ ਆ ਜਿਹਨਾਂ ਨੇ ਸਾਜ਼ਿਸ਼ ਰਚੀ ਆ, ਉਹਨਾਂ ਨੂੰ ਤੁਰੰਤ ਫੜ ਕੇ, ਕਿਉਂਕਿ ਦੇਸ਼ ਧਰੋਹ ਦਾ ਜਿਹੜਾ ਪਰਚਾ ਉਹਨਾਂ ਦੇ ਦਰਜ ਹੋਣਾ ਚਾਹੀਦਾ ਵਾ। ਉਹਨਾਂ ਨੇ ਭਾਰਤ ਦੇ ਕਰੋੜਾਂ ਲੋਕਾਂ ਦੀ ਭਾਵਨਾਵਾਂ ਦਾ ਕਤਲ ਕਰਿਆ ਵਾ ਔਰ ਉਹਨਾਂ ਦੇ ਉੱਤੇ ਘੱਟੋ ਘੱਟ ਦੇਸ਼ ਧਰੋਹ ਦਾ ਜਿਹੜਾ NSA ਲਾ ਕੇ ਉਹਨਾਂ ਨੂੰ ਛੇਤੀ ਤੋਂ ਛੇਤੀ ਅੰਦਰ ਦਿੱਤਾ ਜਾਵੇ, ਤਾਂ ਜੋ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਆ ਉਹ ਕਾਇਮ ਰਹਿ ਸਕੇ, ਭਾਈਚਾਰਕ ਸਾਂਝ ਕਾਇਮ ਰਹਿ ਸਕੇ। ਇਹ ਭਾਰਤ ਦੇ ਸੰਵਿਧਾਨ ਦੇ ਉੱਤੇ ਹਮਲਾ ਵਾ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਬੱਚਿਆਂ ਦੇ ਉੱਤੇ ਹਮਲਾ ਵਾ। ਜੇ ਅੱਜ ਉਹ ਇਨਸਾਨ ਜਿਹੜੇ ਆ ਮੂਰਤੀ ਤੇ ਹਮਲਾ ਕਰ ਰਹੇ ਆ, ਕੱਲ੍ਹ ਨੂੰ ਸਾਡੇ ਬੱਚਿਆਂ ਦੇ ਉੱਤੇ ਹਮਲਾ ਕਰਨਗੇ। ਤਾਂ ਇਸ ਕਰਕੇ ਜਲਦੀ ਤੋਂ ਜਲਦੀ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਵੀ ਇਹਦੇ ਪਿੱਛੇ ਲੋਕ ਆ, ਸਾਜ਼ਿਸ਼ ਕਰਤਾ, ਉਹਨਾਂ ਨੂੰ ਤੁਰੰਤ ਫੜ ਕੇ ਅੰਦਰ ਕੀਤਾ ਜਾਵੇ। ਮੈਂ ਨਰੇਸ਼ ਧੀਂਗਾਨ, ਰਾਸ਼ਟਰੀ ਨਿਰਦੇਸ਼ਕ, ਭਾਰਤੀ ਵਾਲਮੀਕੀ ਧਰਮ ਸਮਾਜ। ਇਹ ਜਿੰਨੇ ਵੀ ਅੱਜ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਆ, ਉਹ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਜੋ ਸੰਘਰਸ਼ ਕਰਿਆ ਵਾ ਔਰ ਬੜੇ ਅਮਨ ਸ਼ਾਂਤੀ ਨਾਲ ਕਰਿਆ ਵਾ, ਕਿਸੇ ਨੂੰ ਤੰਗ ਨਹੀਂ ਕਰਿਆ ਗਿਆ। ਮੈਂ ਉਹ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਔਰ ਇਹ ਜਿਹੜੀ ਆ ਲੜਾਈ ਜਿਹੜੀ ਆ ਖਤਮ ਨਹੀਂ ਹੋਈ ਆ। ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਅਸੀਂ ਪੰਜਾਬ ਦੀ ਪੂਰੀ ਕਾਲ ਬੁਲਾ ਕੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਦਿੱਤਾ ਜਾਏਗਾ। ਮੈਂ ਸੰਵਿਧਾਨ ਮੋਰਚੇ ਦੇ ਸਾਰੇ ਸਤਿਕਾਰਯੋਗ, ਜੋ ਕਿ ਸੰਵਿਧਾਨ ਬਚਾਓ ਮੋਰਚਾ ਵਾ, ਉਹਦੇ ਵੀ ਸਾਰੇ ਸਤਿਕਾਰਯੋਗ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।
ਤਰੀਕੇ ਦੇ ਨਾਲ ਵੀ ਦੇਖ ਰਹੇ ਹਾਂ ਇਹ ਜਿਹੜਾ ਇਸ ਤੋਂ ਪਹਿਲਾਂ ਇੱਕ ਘਟਨਾ ਹੋਰ ਘਟੀ ਸੀ, ਉਹ ਸ਼ਖਸ ਸੀਗਾ ਅੰਮ੍ਰਿਤਪਾਲ, ਜਿਹੜਾ ਦੁਬਈ ਤੋਂ ਆਇਆ ਸੀ। ਅਸੀਂ ਇਸ ਘਟਨਾ ਨੂੰ ਉਹਦੇ ਨਾਲ ਜੋੜ ਕੇ ਦੇਖਦੇ ਹਾਂ ਵੀ ਇਹ ਵੀ ਦੁਬਈ ਤੋਂ ਆਇਆ ਔਰ ਉਹ ਵੀ ਜਦੋਂ ਘਰੋਂ ਗਿਆ ਸੀ ਤੇ ਕਲੀਨ ਸ਼ੇਵ ਸੀ, ਇਹ ਵੀ ਜਦੋਂ ਘਰੋਂ ਗਿਆ ਤੇ ਕਲੀਨ ਸ਼ੇਵ ਸੀ। ਕੁਝ ਏਜੰਸੀਆਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਸਾਜ਼ਿਸ਼ਾਂ ਰਚ ਰਹੀਆਂ ਆ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਅਸੀਂ ਉਸ ਟਾਈਮ ਵੀ ਦੇਖਿਆ ਜਦੋਂ ਚਰਮ ਸੀਮਾ ਤੇ ਉਗਰਵਾਦ ਸੀ, ਲੇਕਿਨ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖੀ, ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ। ਔਰ ਅਸੀਂ ਉਮੀਦ ਕਰਦੇ ਹਾਂ ਵੀ ਹੁਣ ਵੀ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ। ਲੇਕਿਨ ਜਿਹੜੀਆਂ ਏਜੰਸੀਆਂ ਇਹਨਾਂ ਦੇ ਪਿੱਛੇ ਹੈਗੀਆਂ ਕੰਮ ਕਰਦੀਆਂ, ਉਹ ਜ਼ਰੂਰ ਬੇਨਕਾਬ ਹੋਣੀਆਂ ਚਾਹੀਦੀਆਂ ਆ। ਔਰ ਅਸੀਂ ਦਰਖਾਸਤ ਕਰਾਂਗੇ ਸਰਕਾਰਾਂ ਅੱਗੇ ਵੀ ਇਹਨਾਂ ਦੀ ਨਿਆਂਇਕ ਜਾਂਚ ਕਰਾਈ ਜਾਵੇ ਰਿਟਾਇਰ ਸੁਪਰੀਮ ਕੋਰਟ ਜੱਜ ਤੋਂ, ਤਾਂ ਕਿ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਸਕੇ।
ਤੁਹਾਨੂੰ ਕੀ ਲੱਗਦਾ ਹੈਗਾ, ਇਹ amritsar ਦੀ ਜਗ੍ਹਾ ਹੀ ਕਿਉਂ ਚੁਣੀ ਗਈ ਹੈਗੀ ਹੈ?
ਇਹ ਬਿਲਕੁਲ ਮੇਨ ਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ। ਔਰ amritsar ਦੇ ਵਿੱਚ ਉਹ ਦਰਬਾਰ ਸਾਹਿਬ ਦੇ ਨਾਲ ਬਿਲਕੁਲ ਉਹਨਾਂ ਤੋਂ ਬਾਹਰ ਉਹ ਸਟੈਚੂ ਹੈ baba sahib ਦਾ, ਔਰ ਇਹ ਸੋਚ ਸਮਝ ਕੇ ਉਹ ਚੁਣੀ ਗਈ ਔਰ ਪੂਰੀ ਪਲਾਨਿੰਗ ਦੇ ਨਾਲ ਕੰਮ ਹੋਇਆ ਵੀ ਕੁਝ ਬੰਦੇ ਨਾਲ ਹੋਰ ਹੋਣਗੇ ਜਿਹੜੇ ਚਾਰੋਂ ਪਾਸੋਂ ਵੀਡੀਓ ਬਣਾ ਰਹੇ ਆ, ਔਰ ਬਹੁਤ ਲੰਬੀ ਸੀੜੀ ਜਿਹੜੀ ਲਗਾਈ ਗਈ ਹੈ, ਉਹ ਲਗਾ ਕੇ ਉਹਨਾਂ ਨੇ ਇਸ ਘਟਨਾ ਨੂੰ ਜਾਣਬੁੱਝ ਕੇ ਅੰਜਾਮ ਦਿੱਤਾ ਤਾਂ ਕਿ ਪੰਜਾਬ ਮੇਨ ਇਹ ਹੈ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ।
ਲੇਕਿਨ ਜਿਹੜਾ ਮੁੰਡਾ ਫੜਿਆ ਗਿਆ ਹੈਗਾ, ਉਹਦੀ ਮਾਤਾ ਦਾ ਜਿਹੜਾ ਬਿਆਨ ਹੈਗਾ ਮੀਡੀਆ 'ਚ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਹੈ ਵੀ ਮੁੰਡਾ ਸਾਡਾ ਸਾਡੇ ਤੋਂ ਵੱਖਰਾ ਹੀ ਰਹਿੰਦਾ ਹੈਗਾ।
ਕੋਈ ਵੀ ਏਜੰਸੀ ਜਦੋਂ ਕਿਸੇ ਬੰਦੇ ਨੂੰ ਹਾਇਰ ਕਰਦੀ ਆ, ਉਹਨੂੰ ਤਿਆਰ ਕਰਦੀ ਆ, ਉਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਆਪਣੇ ਮਾਂ ਪਿਓ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਯਾਰਾਂ ਦੋਸਤਾਂ ਨੂੰ ਸਾਰੀ ਗੱਲ ਦੱਸੇ ਵੀ ਮੈਂ ਕੀ ਕਰ ਰਿਹਾ। ਇਹਨੂੰ 3 ਮਹੀਨੇ ਪਹਿਲਾਂ ਹੀ ਉਹ ਆਇਆ, ਉਹ ਆਪਣੇ ਘਰ 4 ਜਾਂ 5 ਦਿਨ ਰਿਹਾ ਆ। ਇਹਦੇ ਪਿੱਛੇ ਇਹ ਵੀ ਸਾਜ਼ਿਸ਼ ਜਿਹੜੀ ਹੈਗੀ ਆ, ਉਹ ਵੀ ਜਾਂਚ ਹੋਣੀ ਚਾਹੀਦੀ ਆ ਵੀ ਬਾਕੀ ਟਾਈਮ ਕਿੱਥੇ ਰਿਹਾ, ਕਿਹੜੇ ਲੋਕਾਂ ਦੇ ਨਾਲ ਟੱਚ ਦੇ ਵਿੱਚ ਰਿਹਾ ਆ। ਤੇ ਇਹ ਏਜੰਸੀਆਂ ਹੀ ਕੰਮ ਕਰ ਰਹੀਆਂ, ਹੋਰ ਉਹਦੇ ਪਿੱਛੇ ਕੋਈ ਵਜ੍ਹਾ ਨਹੀਂ ਹੋ ਸਕਦੀ।